ਭਾਭੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।
ਅੱਛਾ, ਤੂੰ ਮਾੜਾ ਮੋਟਾ ਕੋਈ ਚੁੰਨੀ ਨਾਲ ਢੱਕ ਕੇ ਰੱਖ ਲਿਆ ਕਰ।
ਕੀ ਢੱਕ ਕੇ ਰੱਖਿਆ ਕਰਾਂ, ਕੀ ਕੀ ਰੱਖਿਆ ਕਰ, ਰੱਬ ਨੇ ਦਿੱਤੀ ਐਡੀ ਐਡੀ ਬਿਮਾਰੀ ਪੈਣੀ, ਉੱਛਲ ਉੱਛਲ ਕੇ ਬਾਹਰ ਆ ਜਾਂਦੇ ਆ।
ਛਾਤੀ ਤਖਤ ਲਾਹੌਰ ਦਾ, ਛਾਤੀ ਤਖਤ ਲਾਹੌਰ ਦਾ, ਰੱਬ ਨੇ ਤਾਂ ਤੈਨੂੰ ਕੁਛ ਬਾਹਲਾ ਹੀ ਦੇਤਾ, ਉਹ ਤੈਨੂੰ ਦਿੱਤਾ ਹੈ।
ਹੈ ਵੀ ਬਿਮਾਰੀ ਪੈਣਾ ਜਮਾਂ ਗੁਲਾਬੀ ਗੁਲਾਬੀ, ਚਿੱਟੇ ਚਿੱਟੇ।
ਉਹ ਰੱਬ ਨੇ ਤੈਨੂੰ ਦਿੱਤਾ, ਕਿਸੇ ਹੋਰ ਨੂੰ ਦਿੱਤਾ ਹੀ ਨਹੀਂ ਨਾ, ਤਾਂ ਹੀ ਤਾਂ ਤੇਰੇ ਤੇ ਮਰਦੇ ਆ।
ਹੋਰ ਅੱਗੇ ਤੇਰਾ ਬਾਈ ਕਹਿੰਦਾ ਇਹਨਾਂ ਨੂੰ ਢੱਕ ਲਿਆ ਕਰ, ਤੇ ਮੈਂ ਕਿਹਾ ਕਿਉਂ ਜਵਾਕ ਡਰਦੇ ਆ?
ਜਿਹੜੀ ਤੇ ਤੈਨੂੰ
ਕਹਿੰਦਾ ਜਵਾਕ ਤਾਂ ਡਰਦੇ ਨੀ, ਜਵਾਕ ਤਾਂ ਚੂਪ ਲੈਣਗੇ ਮੇਰੇ ਵਾਸਤੇ।
ਤੇ ਤੈਨੂੰ ਮੇਰੀ ਗੱਲ ਸੁਣ, ਤੈਨੂੰ ਦਿਖਾਉਣਾ ਜ਼ਰੂਰੀ ਹੈ ਕਿ ਭਾਬੀ ਪਹਿਲਾਂ ਇਹ ਦੱਸ।
ਹਾਏ ਵੀ ਮੈਂ ਜਾਣ ਕੇ ਨੀ ਦਿਖਾਉਂਦੀ।
ਹੂੰ।
ਵੇ ਤੂੰ ਡਰ ਤਾਂ ਨੀ ਗਿਆ ਗਾ ਮੇਰੇ ਨਿਆਣਿਆਂ ਦਾ ਦਿਉਰਾ?
ਉਹ ਡਰਿਆ ਨਹੀਂ ਭਾਬੀ, ਮੈਂ ਖੜਾ ਸੀ ਛੱਤ ਤੇ, ਤੇ ਤੂੰ ਪੱਥੀ ਜਾਂਦੀ ਸੀ ਗੋਹਾ।
ਹੁਣ ਹੁਣ ਮੇਰੇ ਤਰਬੂਜ ਤੂੰ ਚੁੱਪਣੀ ਹੈਗੀ ਹੈਂ?
ਤੇ ਚੁੱਪੋਂ ਆਏ ਹੋਰ ਤਰਬੂਜਾਂ ਨੂੰ ਤੂੰ ਚਾਰ ਪਾਉਣਾ ਦੱਸ ਕੇ ਸਲਾਦ ਕੱਟ ਕੇ ਖਵਾਉਣਾ ਕਿਸੇ ਨੂੰ ਦੱਸ।
ਤੂੰ ਸਲਾਦ ਕੱਟ ਕੇ ਖਾ ਲਈ ਬਸ।
ਹੂੰ। ਉਹ ਤਾਂ ਮੇਰੇ ਹੈ ਤਰਬੂਜ, ਇਹ ਤਾਂ ਰੱਬ ਨੇ ਨਾ ਆਪਣੇ ਕਰਮਾਂ 'ਚ ਲਿਖ ਤੇ।
ਵੀ ਇੱਕ ਵਾਰ ਤੂੰ ਨਾ ਸ਼ਰਾਰਤੀ ਵਾਲਾ ਹੁੰਦਾ ਸੀ ਬਾਹਲਾ ਜ਼ਿਆਦਾ। ਇੱਕ ਵਾਰ ਤੇਰੀ ਦਾਦੀ ਕਿਤੇ ਗਈ ਸੀ ਤੇ ਤੂੰ ਬੇਬੇ ਨਾਲ ਪੈਂਦਾ ਹੁੰਦਾ ਸੀ, ਤੇ ਇੱਕ ਦਿਨ ਮੈਂ ਪਾ ਲਿਆ ਨਾਲ, ਕਹਿੰਦਾ ਮੈਂ ਤਾਂ ਬੇਬੇ ਹੈ ਨਹੀਂ ਤੇ ਮੈਂ ਤਾਂ ਭਾਬੀ ਨਾਲ ਪਾਊਂਗਾ।
ਹੂੰ। ਹੂੰ।
ਵੀ ਤੂੰ ਤਾਂ ਸਾਰੀ ਰਾਤ ਕੁੜਤਾ ਖੋਲ ਕੇ ਸਾਰੀ ਰਾਤ ਖੇਡੀ ਆ। ਤੇ
ਉਹ ਭਾਬੀ ਮੈਨੂੰ ਨਾ ਛੋਟੇ ਹੁੰਦੇ ਵਾਲੇ ਬੇਬੇ ਦੀ ਯਾਦ ਆ ਗਈ, ਮੈਂ ਦੁੱਧ ਚੁੰਗਣਾ ਦੁੱਧ ਚੁੰਗਣਾ।
ਫਿਰ ਤੇਰੇ ਤਾਂ ਹੋ ਗਈ ਉਹ ਕਿੱਲੀ ਜਿਹੀ ਖੜੀ।
ਹੂੰ।
ਤੇ ਮੇਰਾ ਵੀ ਜੀਅ ਕਰਨ ਲੱਗ ਗਿਆ, ਥੱਲੋਂ ਹੋ ਗਈ ਗਿੱਲੀ ਮੈਂ ਤਾਂ ਜਮਾਂ।
ਹੂੰ।
ਜਦੋਂ ਗਿੱਲੀ ਹੋ ਗਈ ਮੈਂ ਤਾਂ ਫਿਰ ਤੈਨੂੰ ਤਾਂ ਪਤਾ ਨਹੀਂ ਲੱਗਿਆ, ਫਿਰ ਮੈਂ ਹੌਲੀ ਜਿਹੀ ਤੇ ਉਹ ਕਰਵਾਇਆ ਤੇਰਾ ਆਪਦਾ ਤੇ ਨਾਲ ਤੇਰਾ ਕਰਿਆ।
ਅੱਛਾ। ਅੱਛਾ, ਉੱਚੀ ਬੋਲ ਭਾਬੀ ਬੜਾ ਯਾਰ।
ਸਲਵਾਰ ਖੋਲ ਕੇ ਤੇਰੀ ਕਿੱਲੀ ਫਿਰ ਮੈਂ ਪਾ ਲਈ।
ਅੱਛਾ, ਉਦੋਂ ਦਾ ਪਹਿਲੀ ਵਾਰੀ ਉਦੋਂ ਤਾਂ ਮੈਨੂੰ ਨਸ਼ਾ ਚੜਿਆ ਭਾਬੀ ਤੇਰਾ, ਜਦ ਤੂੰ ਮੇਰੀ ਕਿੱਲੀ ਲਈ ਸੀ।
ਤੂੰ ਤਾਂ ਨਾ ਸੱਚੀ।
ਹੂੰ।
ਮੈਂ ਕਿਹਾ ਹੁਣ ਵੀ ਖਹਿੜਾ ਛੱਡਿਆ ਮੇਰਾ, ਹੁਣ ਵੀ ਛੱਡਿਆ, ਹੁਣ ਵੀ ਤੂੰ ਤਾਂ ਮੇਰੀ ਜਾਨ ਹੀ ਕੱਢ ਲਈ।
ਇੱਕਦਮ ਪਤਾ ਉਦੋਂ ਮੈਂ ਪਹਿਲੀ ਵਾਰੀ ਲਈ ਸੀ ਜ਼ਿੰਦਗੀ 'ਚ।
ਤੇ ਮੇਰੇ ਤਾਂ ਹੋਰ ਆਏ, ਮੇਰੇ ਤਾਂ ਨਾ ਪੱਟ ਫੁੱਲ ਗਈ।
ਹੂੰ।
ਹੋਰ।
ਹੁਣ ਮੈਨੂੰ ਇਹ ਦੱਸ, ਹੁਣ ਅੱਜ ਤੂੰ ਮੈਨੂੰ ਮੂਡ ਦਾ ਦਿੱਤਾ ਬਣਾ। ਹੂੰ। ਹੁਣ ਅੱਗੇ ਦਾ ਕੰਮ ਤੇਰੇ ਆ।
ਫਿਰ ਹੁਣ ਕਿਵੇਂ ਕਰਨਾ ਫਿਰ?
ਹੁਣ ਅੱਗੇ ਦੀ ਗੱਲ ਹੁਣ ਤੇਰੇ ਹੱਥ 'ਚ ਹੈ, ਹੁਣ ਤੂੰ ਕਿਵੇਂ ਕਰਨੀ ਹੈ। ਹੂੰ।
ਕਿਵੇਂ ਤਾਂ ਕਿਵੇਂ ਕਰਨੀ ਹੈ, ਗੋਡੀ ਕਰ ਲਈ ਮੈਨੂੰ ਫਿਰ।
ਕੋਡੀ ਤਾਂ ਮੈਂ ਕਰੂੰਗਾ ਹੀ ਫਿਰ, ਕੋਡੀ ਦੀ ਗੱਲ ਥੋੜੀ ਹੈ।
ਐਵੇਂ ਲੱਤਾਂ ਚੱਕੀ ਪਹਿਲਾਂ ਤਾਂ ਮੇਰੀਆਂ ਤੋਂ ਲੱਤਾਂ ਚੱਕ ਕੇ ਤੇ ਮੋਢੇ ਤੇ ਰੱਖੀ, ਫਿਰ ਮੈਂ ਵੇਖਣਾ ਤੇਰੇ ਮੋਢਿਆਂ ਤੇ ਕਿੰਨਾ ਕੁ ਭਾਰ ਹੈ, ਕਿੰਨਾ ਕੁ ਤੇਰੇ ਮੋਢਿਆਂ 'ਚ ਜ਼ੋਰ ਹੈ।
ਨਹੀਂ, ਮੈਨੂੰ ਪਤਾ ਨਹੀਂ ਨਹੀਂ ਭਾਬੀ, ਮੇਰੀ ਗੱਲ ਸੁਣ, ਮੇਰਾ ਜਿਹੜਾ ਫੇਵਰੇਟ ਪੋਜੀਸ਼ਨ ਹੈ ਨਾ ਤੈਨੂੰ ਲੈ ਕੇ, ਉਹ ਹੈਗੀ ਵੀ ਸਪੂਨਿੰਗ ਸ਼ੇਪ।
ਅੱਛਾ ਕੀ?
ਸਪੂਨ ਬਣਾ ਕੇ ਲੈਣ 'ਚ ਮੈਨੂੰ ਬੜਾ ਸਵਾਦ ਆਉਂਦਾ ਭਾਬੀ।
ਤੂੰ ਲੈ ਲਈ, ਜਿਵੇਂ ਮਰਜ਼ੀ ਲੈ ਲਈ ਤੇ ਪਰ ਪਿਆਰ ਨਾਲ ਲੈ ਲਈ।
ਮੇਰੀ ਗੱਲ ਸੁਣ ਵੀ, ਮੇਰੀ ਗੱਲ ਸੁਣ ਵੀ, ਮੱਛੀ ਦੇ ਵਿੱਚ ਅੰਦਰ ਸੰਦ ਜਾਣਾ ਚਾਹੀਦਾ, ਜੇ ਮਰਜ਼ੀ ਲੈ ਲਓ, ਚਾਹੇ ਤਾਂ ਕੋਡੀ ਹੋ ਕੇ ਲੈ ਲਓ, ਚਾਹੇ ਉੱਤੇ ਆ ਕੇ ਲੈ ਲਓ, ਚਾਹੇ ਟੇਢੀ ਕਰਕੇ ਲੈ ਲਓ, ਚਾਹੇ ਵਿੰਗੀ ਕਰਕੇ ਲੈ ਲਓ, ਸੰਦ ਨੇ ਤਾਂ ਉਹਦੇ ਅੰਦਰ ਹੀ ਜਾਣਾ ਹੈ।
ਹੋਰ।
ਤੇਰੀ ਫੇਵਰੇਟ ਪੋਜੀਸ਼ਨ ਕਿਹੜੀ ਹੈ ਭਾਬੀ?
ਹਾਏ, ਜਦ ਮੈਂ ਤਾਂ ਕੋਡੀ ਹੋ ਕੇ ਲੈਣਾ ਤੇ ਪਿੱਛੋਂ ਬਾਲ ਜਿਹੇ ਫੜ ਲੈਂਦਾ ਤੇ ਜ਼ੋਰ ਜ਼ੋਰ ਦੀ ਮੇਰੇ ਚਿੱਤੜ ਜਿਹੇ ਹਿੱਲਦੇ ਆ ਬਾਹਲੇ ਮੈਂ ਉਦੋਂ ਬਾਹਲਾ ਮਜ਼ਾ ਆਉਂਦਾ।
ਅੱਛਾ, ਜਦੋਂ ਮੈਂ ਉੱਤੇ ਆ ਕੇ, ਜਦੋਂ ਮੈਂ ਤੇਰੇ ਅੰਬ ਮੂੰਹ 'ਚ ਪਾ ਕੇ ਤੇ ਉੱਤੋਂ ਉੱਤੋਂ ਐ ਕਰਦਾ ਜਦੋਂ, ਉਹ ਕਿਵੇਂ ਲੱਗਦਾ?
ਹੋਰ। ਹਾਏ ਹਾਏ, ਉਹ ਤਾਂ ਮੇਰੀ ਜਾਨ ਹੀ ਨਿਕਲ ਜਾਂਦੀ ਹੈ। ਅੱਜ ਤਾਂ ਮੇਰਾ ਬਾਹਲਾ ਜੀਅ ਕਰਨ ਲੱਗ ਗਿਆ, ਹੈ ਕਿੱਥੇ ਤੂੰ?
ਅੱਛਾ, ਜਦੋਂ ਮੈਂ ਉੱਤੇ ਆ ਕੇ ਲੱਤਾਂ ਮੋਢੇ ਤੇ ਰੱਖ ਕੇ ਤੇ ਤੇਰੇ ਮੈਂ ਲੱਕ ਫੜ ਕੇ ਤਾਂ ਜਿਵੇਂ ਮੈਂ ਫਟਾਕ ਫਟਾਕ ਦੀ ਐ ਆਵਾਜ਼ ਆਉਂਦੀ ਹੈ ਐ ਐ ਵਾਲੇ, ਉਹ ਕਿਵੇਂ ਲੱਗਦਾ ਫਿਰ ਤੈਨੂੰ ਦੱਸ?
ਹੋਰ। ਬਾਹਲਾ ਵਧੀਆ ਲੱਗਦਾ ਗਾ।
ਹੈਂ?
ਬਾਹਲੇ ਮਜ਼ੇ ਆਉਂਦੇ ਆ, ਤੂੰ ਪੁੱਛ ਨਾ ਬਸ, ਮੈਂ ਦੱਸ ਨਹੀਂ ਸਕਦੀ।
ਅੱਛਾ, ਤੇਰਾ ਅੰਬ ਤੇਰੇ ਮੂੰਹ 'ਚ ਹੁੰਦੇ ਆ ਤੇ ਸੰਦ ਅੰਦਰ ਹੁੰਦਾ ਹੈ, ਲੱਕ ਫੜਿਆ।
ਹੁਣ ਹੁਣ ਜਦੋਂ ਸੰਦ ਤੂੰ ਅੰਦਰ ਪਾਏਗਾ ਨਾ, ਮੈਂ ਉਦੋਂ ਦੱਸੂਗੀ ਵੀ ਕਿੰਨਾ ਕੁ ਮਜ਼ਾ ਆਉਂਦਾ। ਤੇਰੇ ਦੰਦੀਆਂ ਤਾਂ ਵੱਢਦੀ ਹੁੰਦੀ ਆ ਮੈਂ, ਕਿਵੇਂ ਕਿਵੇਂ ਮਜ਼ਾ ਆਇਆ ਮਜ਼ੇ ਨਾਲ।
ਕੁਛ ਦੰਦੀਆਂ। ਅੱਛਾ ਕੀ?
ਹੋਰ।
ਹੁਣ ਮੇਰੀ ਗੱਲ ਸੁਣ ਫਿਰ।
ਹਾਂ।
ਹੁਣ ਮੈਂ ਤੈਨੂੰ ਸਿੱਧੀ ਗੱਲ ਕਹਿਣਾ।
ਹੋਰ।
ਆਜ ਕੀ ਰਾਤ ਭਾਬੀ ਕੇ ਸਾਥ, ਕਿਉਂਕਿ ਭਾਬੀ ਨੇ ਅੱਜ ਗੋਹਾ ਪੱਥਦੀ ਨੇ ਮੈਨੂੰ ਸਾਰਾ ਕੁਝ ਦਿਖਾਤਾ। ਹੂੰ।
ਤੇ ਮੈਂ ਤਾਂ ਜਾਣ ਕੇ ਦਿਖਾਉਂਦੀ ਸੀ ਵੀ ਤੇਰੇ ਕੋਈ ਅਰਮਾਨ ਅਰਮੂਨ ਜਾਗ ਜਾਣ, ਤੇਰੇ ਕੋਈ ਅਸਰ ਹੋ ਜੇ, ਤੇਰੇ ਵਾਹਵਾ ਹੋ ਹੀ ਗਿਆ ਅਸਰ।
ਹੂੰ। ਅੱਛਾ, ਮੇਰਾ ਤਾਂ ਇੰਨਾ ਤੇਰਾ ਦੇਖ ਕੇ ਸਭ ਕੁਝ, ਹੂੰ, ਦੇਖ ਕੇ ਤਾਂ ਹੀ ਤਾਂ ਤੇਰਾ ਜੀ ਕਰ ਗਿਆ।
ਹੋਰ ਕਰ ਗਿਆ ਤਾਂ ਹੁਣ ਫਿਰ ਤੂੰ ਦੇਖ ਲਾ, ਕਰ ਲਾ ਫਿਰ ਕੋਈ ਹੀਲਾ ਵਸੀਲਾ।
ਤੂੰ ਭਾਬੀ ਮੇਰੀ ਗੱਲ ਸੁਣ ਵੀ ਅੱਜ ਬਾਈ ਉਧਰ ਨਹੀਂ ਗਿਆ ਕਿ ਫਤਿਹਗੜ੍ਹ ਸਾਹਿਬ ਕੰਨੀ?
ਗਿਆ ਉਹ ਤਾਂ ਪਰਸੋਂ ਦਾ ਗਿਆ ਹੈਗਾ, ਉਹ ਨਹੀਂ ਹਜੇ ਲਾਉਂਦਾ ਗਾ, ਉਹ ਤਾਂ ਹਜੇ 15-20 ਦਿਨ ਨਹੀਂ ਆਉਂਦਾ।
ਉਹਨੇ ਸਟੇਟ। ਅੱਛਾ, ਤੂੰ ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਬਾਈ ਗਿਆ ਫਤਿਹਗੜ੍ਹ ਸਾਹਿਬ ਤੇ ਤੇਰਾ ਇੰਨਾ ਵੀ ਨਹੀਂ ਫਰਜ਼ ਬਣਦਾ ਵੀ ਮੈਂ ਹੁਣ ਆਪਾਂ ਕੁਝ ਕਰਨਾ ਹੈ ਹੁਣ, ਤੇ ਤੇਰਾ ਜੀ ਜਮਾ ਨਹੀਂ ਕਰਦਾ ਤੇਰਾ ਤੇ ਮੈਂ ਤੈਨੂੰ
ਵੀ ਲਾਲ ਬੱਤੀ ਹੋਈ ਪਈ ਸੀ, ਹੁਣ ਅੱਜ ਹੀ ਸਹੀ ਹੋਈ ਆ, ਤਾਂ ਹੀ ਤਾਂ ਤੈਨੂੰ ਫੋਨ ਲਾ ਲਿਆ ਵੀ ਆ ਜਾ। ਹੁਣ ਤਾਂ ਰਾਹ
ਹੋਈ ਪਈ ਸੀ ਤੇਰੀ ਲਾਲ ਲਾਲ ਬੱਤੀ ਤੇਰੀ, ਐਵੇਂ ਮਾਰੀ ਜਾਨੀ ਹੈਗੀ, ਦੇਣ ਮਾਰੀ ਕਰਦੀ ਹੈ, ਜੀ ਨਹੀਂ ਕਰਦਾ ਤੇਰਾ ਦੇਖ।
ਤੇ ਦੇਣ ਮਾਰੀ ਕਹਿਣੀ ਆ, ਦੇਣ ਮਾਰੀ ਤੈਨੂੰ ਅੱਜ ਅੰਬ ਦਿਖਾਈ ਸੀਗੀ, ਤਰਬੂਜ ਆਪਦੇ ਬਾਹਰ ਕੱਢ ਕੱਢ ਕੇ ਹਿਲਾ ਹਿਲਾ ਕੇ।
ਹਲਾ ਹਲਾ ਕੇ ਤਰਬੂਜ ਦਿਖਾਏ ਜੇ। ਤੇ ਬਾਈ ਫਤਿਹਗੜ੍ਹ ਸਾਹਿਬ ਗਿਆ, ਚਲੋ ਲੈਣੀ ਦੇਣੀ ਜ਼ਰੂਰੀ ਥੋੜੀ, ਬੰਦਾ ਕੋਲੇ ਜੱਫੀ ਪਾ ਕੇ ਸੌਂ ਜੇ, ਮਾੜੀ ਮੋਟੀ ਸ਼ਰਮ ਕਰ ਲੇਗਾ। ਹੂੰ।
ਤੂੰ ਜੱਫੀ ਪਾਏ ਬਿਨਾਂ ਰਹਿਣਾ, ਤੂੰ ਜੱਫੀ ਪਾ ਲਈ ਜਦੋਂ ਤੇ ਉਦੋਂ ਤਾਂ ਤੂੰ ਬਸ ਉਹਦੀ ਉਡਾਉਣ ਚ ਰਹਿਣਾ ਵੀ ਹੁਣ ਮੈਂ ਉਡਾ ਤਾ ਬਸ।
ਚੱਲ ਭਾਬੀ ਮੇਰੀ ਗੱਲ ਸੁਣ ਹੁਣ, ਅੱਜ ਹੁਣ ਲਾਲ ਬੱਤੀ ਤੇਰੀ ਸਹੀ ਹੋ ਗਈ।
ਜਮਾਂ ਸਹੀ ਹੋ ਗਈ, ਤਾਂ ਹੀ ਤਾਂ ਤੈਨੂੰ ਫੋਨ ਲਾ ਲਿਆ।
ਬਸ ਹੁਣ ਮੈਂ ਫੋਨ ਕੱਟਦਾ, ਮੈਂ ਤੇਰੇ ਕੋਲੇ ਆਉਣਾ ਹੁਣੇ, ਬਸ ਫਿਰ ਤੂੰ ਰੋਟੀ ਬਣਾ ਕੇ ਰੱਖ।
ਠੀਕ ਹੈ, ਠੀਕ ਆ, ਆ ਜਾ।